ਆਲ ਓਵਰ ਦੁਨੀਆ 'ਚ ਕੈਨੇਡਾ ਦਾ ਜੇ ਨਾਂ ਲੈ ਲਈਏ, ਸਭ ਤੋਂ ਤਕੜੀ ਕਬੱਡੀ ਹਮਾਦ ਜਵੇਦ ਜੰਜੂਏ ਨੇ ਖੇਡੀ ਆ। ਤਾੜੀ ਮਾਰ ਦਿਓ ਇਹਨਾਂ ਦੇ ਵੱਡੇ ਬ੍ਰਦਰ ਲਈ। ਔਰ ਉਸ ਤੋਂ ਬਾਅਦ ਮੁਸ਼ਰਫ ਜਵੇਦ ਜੰਜੂਏ ਨੇ ਸਭ ਤੋਂ ਲੰਬੀ ਕਬੱਡੀ ਖੇਡੀ ਆ ਔਰ ਅੱਜ ਵੀ ਨਵੇਂ ਮੁੰਡਿਆਂ ਨਾਲ ਖੇਡਦੇ ਆ। ਡਿਸਪਲਿਨ ਦਾ ਪਲੇਅਰ ਜੇ ਕੱਢਣਾ ਹੋਵੇ ਤਾਂ ਸਾਡੇ janjua, ਛੋਟਾ janjua ਬਣਦਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਇਹਨਾਂ ਦੇ ਨਾਂ ਤੇ। ਡਿਸਪਲਿਨ। ਦੋ ਤਿੰਨ ਕੁਐਸਚਨ ਕਰਨੇ ਆ। janjua ਜੀ, ਤੁਹਾਨੂੰ ਅੱਜ ਮੋਟਰਸਾਈਕਲ ਮਿਲਿਆ, ਕਿਹੋ ਜਿਹਾ ਲੱਗ ਰਿਹਾ ਅੱਜ ਮੋਟਰਸਾਈਕਲ ਨਾਲ ਤੁਹਾਡਾ ਮਾਨ ਸਨਮਾਨ ਹੋਇਆ ਸੈਕੰਡ ਸ਼੍ਰੀ ਗੁਰੂ ਨਾਨਕ ਦੇਵ ਕਬੱਡੀ ਕੱਪ ਨਨਕਾਣਾ ਸਾਹਿਬ ਤੇ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਮੋਟਰਸਾਈਕਲ ਨਾਲ ਮਾਨ ਸਨਮਾਨ ਕੀਤਾ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਭਾਜੀ ਲੱਕੀ ਦਾ, ਭਾਜੀ ਸ਼ੱਬੂ ਸ਼ੱਬੂ ਥਿਆੜੇ ਦਾ, ਭਾਜੀ ਚੀਮਾ ਸਾਹਿਬ ਦਾ ਤੇ ਭਾਜੀ ਇਮਰਾਨ ਦਾ, ਹੋਰ ਜਿਹੜੇ ਵੀਰ ਸਾਡੇ ਐਨ ਆਰ ਆਈ ਲੋਕ ਆਏ ਨੇ ਕਿ ਇੰਨਾ ਆਣ ਕੇ ਅੱਛਾ ਟੂਰਨਾਮੈਂਟ ਆਰਗੇਨਾਈਜ਼ ਕਰਨ ਡਏ ਨੇ, ਸਾਡਿਆਂ ਪਲੇਅਰਾਂ ਨੂੰ ਖੇਡਣ ਦਾ ਮੌਕਾ ਮਿਲ ਰਿਹਾ ਤੇ ਸਾਡੀ ਕਬੱਡੀ ਨੂੰ ਚਮਕਾਉਣ ਡਏ ਨੇ। ਉੱਥੇ ਕਲੱਬਾਂ ਵੱਲੋਂ ਪਲੇਅਰਾਂ ਦਾ ਕੰਟਰੈਕਟ ਕਰਾਉਂਦੇ ਨੇ ਤੇ ਇਹਦੇ ਵਰਗੀ ਹੋਰ ਭਾਜੀ ਅਸੀਂ ਬਹੁਤ ਦਿਲੋਂ ਤੁਹਾਡੇ ਧੰਨਵਾਦ ਕਰਦੇ ਹਾਂ ਕਿ ਤੁਸੀਂ ਪਾਕਿਸਤਾਨ ਦੇ ਪਲੇਅਰਾਂ ਨੂੰ ਆਣ ਕੇ ਪ੍ਰਮੋਟ ਕਰਦੇ ਜੇ। ਇਹ ਟੂਰਨਾਮੈਂਟ ਤੁਸੀਂ ਇੰਡੀਆ 'ਚ ਵੀ ਕਰਵਾ ਸਕਦੇ ਸੋ, ਆਪਣੇ ਪਲੇਅਰਾਂ ਨੂੰ ਵੀ ਪ੍ਰਮੋਟ ਕਰ ਸਕਦੇ ਸੋ, ਪਰ ਤੁਸੀਂ ਇਹ ਬਿਹਤਰ ਸਮਝਿਆ ਕਿ ਅਸੀਂ ਗੁਰੂ ਨਾਨਕ ਦਾ ਟੂਰਨਾਮੈਂਟ ਅਸੀਂ ਪਾਕਿਸਤਾਨ ਜਾ ਕੇ ਕਰਾਈਏ, ਪਾਕਿਸਤਾਨ ਦੇ ਪਲੇਅਰਾਂ ਨੂੰ ਖੇਡਣ ਦਾ ਮੌਕਾ ਮਿਲੀਏ, ਨਵੇਂ ਚਿਹਰੇ ਆ ਜਾ ਕੇ ਉੱਥੇ ਵੇਖੀਏ, ਨਵਾਂ ਟੈਲੈਂਟ ਉੱਥੇ ਵੇਖੀਏ। ਤੇ ਅਸੀਂ ਭਾਜੀ ਦਿਲੋਂ ਸਾਰੇ ਪਲੇਅਰ, ਪਾਕਿਸਤਾਨ ਕਬੱਡੀ ਫੈਡਰੇਸ਼ਨ, ਅਸੀਂ ਭਾਜੀ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੱਥੇ ਆਣ ਕੇ ਇੰਨਾ ਪੈਸਾ ਇਨਵੈਸਟ ਕਰਕੇ ਤੇ ਪਾਕਿਸਤਾਨ ਦੀ ਧਰਤੀ ਤੇ ਭਾਜੀ ਟੂਰਨਾਮੈਂਟ ਆਰਗੇਨਾਈਜ਼ ਕੀਤਾ।
ਇੱਕ ਹੋਰ ਕੁਐਸਚਨ ਜਾਂਦੇ ਨੇ, ਤੁਹਾਡਾ ਮੈਚ ਆ, ਜਦੋਂ ਤੁਸੀਂ ਗੁੱਟ ਫੜਦੇ ਹੋ ਬਹੁਤ ਵਧੀਆ ਗ੍ਰਿਪ ਕਰਦੇ ਹੋ। ਮੈਨੂੰ ਵੀ ਇਹਨਾਂ ਨੇ ਇੰਡੀਆ ਦੇ ਵਿੱਚ ਦੋ ਹਜ਼ਾਰ ਦਸ ਦੇ ਵਿੱਚ ਜੱਫਾ ਲਾਇਆ ਸੀ, ਸਾਡੇ ਤੋਂ ਬਹੁਤ ਜੂਨੀਅਰ ਆ ਮੇਰਾ ਛੋਟਾ ਵੀਰ। ਤੁਹਾਡਾ ਗ੍ਰਿਪ ਬੜਾ, ਬੜੇ ਬੜੇ ਰੇਡਰਾਂ ਨੂੰ ਤੁਸੀਂ ਗੁੱਟ ਤੋਂ ਮਨਾਇਆ, ਇੰਨਾ ਗ੍ਰਿਪ ਕਿਵੇਂ ਆ ਪੱਕਾ? ਤੁਸੀਂ ਬਹੁਤ ਜ਼ਿਆਦਾ ਜ਼ਬਰਦਸਤ ਗ੍ਰਿਪ ਕਰਦੇ ਹੋ ਗੁੱਟ। ਵੱਡਾ janjua ਵੀ ਖੇਡਦਾ ਹੁੰਦਾ ਸੀ, ਉਹ ਜ਼ਿਆਦਾ ਡੰਡ ਮਾਰਦਾ ਸੀ, ਬਗਲ ਭਰਦਾ ਸੀ, ਪਰ ਤੁਸੀਂ ਗੁੱਟ ਤੋਂ ਬੜੇ ਬੜੇ ਰੇਡਰ ਮਨਾਏ ਹੋ, ਕਿਵੇਂ ਗੁੱਟ ਦੀ ਪ੍ਰੈਕਟਿਸ ਜ਼ਿਆਦਾ ਕਰਦੇ ਰਹੇ ਹੋ?
ਭਾਜੀ ਹਰ ਜਿਵੇਂ ਰੇਡਰ ਦਾ ਇੱਕ ਆਪਣਾ ਦਾਅ ਹੁੰਦਾ, ਜਾਫੀ ਦਾ ਇੱਕ ਆਪਣਾ ਹੁੰਦਾ ਟੈਕਨੀਕ, ਇਵੇਂ ਮੇਰਾ ਇਹ ਗੁੱਟ ਦੀ ਟੈਕਨੀਕ ਆ। ਗੁੱਟ ਦੀ ਮੈਂ ਜ਼ਿਆਦਾ ਐਕਸਰਸਾਈਜ਼ ਕਰਦਾ, ਉਹਦੀ ਵਜ੍ਹਾ ਤੋਂ ਗੁੱਟ ਜ਼ਿਆਦਾ ਮੇਰਾ ਸਖਤ ਸੀ ਭਾਜੀ।
Thank you so much janjua ਜੀ, ਜ਼ੋਰਦਾਰ ਤਾੜੀਆਂ janjua ਲਈ। Thank you, ਧੰਨਵਾਦ ਤੁਹਾਡਾ ਬਹੁਤ ਬਹੁਤ। Mic over to stage please.